ਜੈ ਹਿੰਦ ਦੋਸਤੋ, ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ ਜੀ ਸਾਬਕਾ ਸੈਨਿਕ ਭਲਾਈ ਸੁਸਾਇਟੀ, ਰਜਿਸਟ੍ਰੇਸ਼ਨ ਨੰਬਰ 1576, ਬਠਿੰਡਾ, ਪੰਜਾਬ। ਮੈਂ ਹੌਲਦਾਰ ਮਦਨ ਕੁਛ ਤੁਹਾਡੇ ਸਾਹਮਣੇ ਨਵੀਆਂ ਜਾਣਕਾਰੀਆਂ ਲੈ ਕੇ ਹਾਜ਼ਰ ਹੋਇਆ। ਸਭ ਤੋਂ ਪਹਿਲਾਂ ਲੈ ਵੀ ਆਪਣੇ ਨੂੰ ਕਾਫੀ ਟਾਈਮ ਤੋਂ ਵੇਟ ਚੱਲ ਰਹੀ ਸੀ KSB ਦੀ ਸਾਈਟ, ਜੋ ਕੇਂਦਰੀ ਸੈਨਿਕ ਬੋਰਡ ਦੀ ਸਾਈਟ ਹੈ, ਜਿਹਦੇ ਵਿੱਚ ਆਪਾਂ CA ਤੇ ਡਾਟਰ ਮੈਰਿਜ ਅਲਾਉਂਸ ਵਗੈਰਾ ਦਾ ਪ੍ਰੋਸੈਸ ਪਾਉਂਦੇ ਹਾਂ। ਪਹਿਲਾਂ 16 ਤਰੀਕ ਨੂੰ ਇਹ ਓਪਨ ਹੋਈ ਸੀ, ਪਰ ਕੁਛ ਟਾਈਮ ਵਾਸਤੇ ਓਪਨ ਹੋਈ ਸੀ, ਉਹ ਤੋਂ ਬਾਅਦ ਫਿਰ ਇਹ ਸਾਈਟ ਬੰਦ ਹੋ ਗਈ ਹੈ। ਅੱਜ ਫਿਰ ਮੈਨੂੰ ਇਨਫੋਰਮੇਸ਼ਨ ਮਿਲੀ ਸੀ ਲੈ ਵੀ ਇਹ ਸਾਈਟ ਓਪਨ ਹੋ ਰਹੀ ਹੈ, ਅਤੇ ਜਿੱਦਾਂ ਹੀ ਮੈਂ ਸਾਈਟ ਓਪਨ ਕੀਤੀ ਲੈ ਵੀ ਮਾਰਨਿੰਗ ਟਾਈਮ ਤਕਰੀਬਨ 10 ਕੁ ਵਜੇ, ਉਦੋਂ ਤਾਂ ਇੱਕ ਵਾਰੀ ਤਾਂ ਸਾਈਟ ਓਪਨ ਹੋ ਗਈ, ਉਦੋਂ ਬਾਅਦ ਫਿਰ ਸਾਈਟ ਕੀ ਹੋ ਗਈ ਹੈ? ਬੰਦ ਹੋ ਗਈ ਹੈ। ਅਤੇ ਸਾਈਟ ਦੇ ਵਿੱਚ ਹਜੇ ਵੀ ਕਾਫੀ ਪ੍ਰੋਬਲਮਾਂ ਚੱਲ ਰਹੀਆਂ ਨੇ, ਠੀਕ ਹੈ। ਹਜੇ ਵੀ ਮੈਂ ਤਕਰੀਬਨ ਇਸ ਟਾਈਮ 'ਤੇ 1:30 2 ਵੱਜ ਗਏ ਨੇ ਜਦੋਂ ਮੈਂ ਇਹ ਵੀਡੀਓ ਬਣਾ ਰਿਹਾ। ਉਦੋਂ ਤੱਕ ਲੈ ਵੀ ਇੱਕ ਬੰਦੇ ਦਾ ਮੈਂ ਸੁਬਾਹ ਤੋਂ CA ਕਰ ਪਾਇਆ, ਉਹ ਤੋਂ ਬਾਅਦ ਸਾਈਟ ਹੀ ਓਪਨ ਨਹੀਂ ਹੋਈ, ਕਿਉਂਕਿ ਸਾਈਟ ਓਪਨ ਹੋ ਜਾਂਦੀ ਆ ਜਾਂ ਅੱਗੇ ਜਾ ਕੇ "This site is can not reached", ਲੈ ਵੀ ਸਾਈਟ ਬੰਦ ਚੱਲ ਰਹੀ ਹੈ। ਅਤੇ ਇਹ ਸਾਈਟ ਦੋਸਤੋ ਘਬਰਾਉਣ ਦੀ ਜ਼ਰੂਰਤ ਨਹੀਂ, ਹਜੇ ਨਵੀਂ ਨਵੀਂ ਸ਼ੁਰੂ ਸ਼ੁਰੂ 'ਚ ਹਜੇ ਓਪਨ ਹੋਈ ਹੈ, ਕੁਛ ਦਿਨ ਤੱਕ ਇਸ ਸਾਈਟ ਦੇ ਵਿੱਚ ਪ੍ਰੋਬਲਮਾਂ ਆਉਣਗੀਆਂ। ਪਰ ਕੁਛ ਬੰਦਿਆਂ ਦੇ ਕਾਫੀ ਮੈਟਰ ਨੇ ਅਤੇ ਜਿਹੜੇ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦਾ, ਲੈ ਵੀ ਗੌਰਮੈਂਟ ਨੇ ਸਾਈਟ ਚਲਾਈ ਹੈ, ਜਿਹੜੇ ਬੰਦਿਆਂ ਦੇ ਡਾਟਰ ਮੈਰਿਜ ਅਲਾਉਂਸ ਨੇ ਉਹਨਾਂ ਨੂੰ ਬਿਲਕੁਲ ਵੀ ਘਬਰਾਉਣ ਦੀ ਜ਼ਰੂਰਤ ਨਹੀਂ ਹੈ ਲੈ ਵੀ ਸਾਨੂੰ 6 ਮਹੀਨੇ ਹੋ ਗਏ ਬੇਟੀ ਦੀ ਮੈਰਿਜ ਕੀਤੇ ਹੋਏ, ਸਾਡਾ ਪਾਰਟ ਆਰਡਰ ਨਹੀਂ ਹੋਊਗਾ। ਬਿਲਕੁਲ ਤੁਹਾਡਾ ਪਾਰਟ ਆਰਡਰ ਹੋਊਗਾ, ਨਿਸ਼ਚਿੰਤ ਰਹੋ। ਹਜੇ ਬਹੁਤ ਟਾਈਮ ਸਾਈਟ ਚੱਲਣੀ, ਘੱਟੋ ਘੱਟ 3-4 ਮਹੀਨੇ ਸਾਈਟ ਚੱਲਣੀ ਹੈ, ਇਸ ਲਈ ਜਲਦਬਾਜ਼ੀ ਨਾ ਕਰੋ। ਜਦੋਂ ਸਾਈਟ ਸਹੀ ਢੰਗ ਨਾਲ ਚੱਲ ਗਈ, ਮੈਂ ਪੱਕਾ ਵੀ ਗਰੁੱਪ ਦੇ ਵਿੱਚ ਮੈਸੇਜ ਪਾਊਂਗਾ। ਅੱਜ ਸੁਬਾਹ ਮੈਂ ਮੈਸੇਜ ਪਾਇਆ ਸੀ ਲੈ ਵੀ ਸਾਈਟ ਚੱਲ ਗਈ ਹੈ, ਕਿਉਂਕਿ ਮੈਂ ਵੈਸੇ ਸੁਣੀਆਂ ਸੁਣਾਈਆਂ ਗੱਲਾਂ 'ਤੇ ਕਦੇ ਵਿਸ਼ਵਾਸ ਨਹੀਂ ਕਰਦਾ। ਸਭ ਤੋਂ ਪਹਿਲਾਂ ਮੈਂ ਆਪਣੀ ਲੌਗਇਨ ID ਖੋਲ੍ਹ ਕੇ ਹੀ ਚੈੱਕ ਕੀਤਾ ਸੀ। ਜਦੋਂ ਮੈਨੂੰ ਪਤਾ ਲੱਗਿਆ ਹਾਂ ਵੀ ਸਾਈਟ ਖੁੱਲ੍ਹ ਗਈ ਆ, ਉਦੋਂ ਮੈਂ ਗਰੁੱਪ ਦੇ ਵਿੱਚ ਮੈਸੇਜ ਪਾਤਾ ਸੀ। ਅਤੇ ਪਰ ਉਦੋਂ ਬਾਅਦ ਮੇਰੇ ਕੋਲੇ ਪੰਜ ਸੱਤ ਬੰਦੇ ਆਏ, ਇੱਕ ਬੰਦੇ ਦਾ CA ਕਰ ਪਾਇਆ, ਉਦੋਂ ਬਾਅਦ ਫਿਰ ਸਾਈਟ ਕੀ ਹੋ ਗਈ ਹੈ? ਬੰਦ ਹੋ ਗਈ ਹੈ। ਅਤੇ ਇਹਦੇ ਵਾਸਤੇ ਤੁਹਾਨੂੰ ਘਬਰਾਉਣ ਦੀ ਜ਼ਰੂਰਤ ਨਹੀਂ, ਸਾਈਟ ਚੱਲੂਗੀ, ਪਰ ਕੁਛ ਟਾਈਮ ਲੱਗ ਸਕਦਾ ਤੇ ਵੀ ਸਹੀ ਸਾਈਟ ਚੱਲਣ ਵਾਸਤੇ। ਦੂਸਰਾ ਮੈਟਰ ਆਇਆ ਜੀ ਇਨਕਮ ਟੈਕਸ ਰਿਟਰਨ ਦਾ। ਇਨਕਮ ਟੈਕਸ ਜਿਹੜੀ ਜੁਲਾਈ ਮਹੀਨੇ ਵਿੱਚ ਭਰੀ ਗਈ ਸੀ ਅਤੇ ਸਾਰਿਆਂ ਦੇ ਹਜੇ ਤੱਕ ਪੈਂਡਿੰਗ ਚੱਲ ਰਹੀ ਨੇ ਪੇਮੈਂਟ। ਤਕਰੀਬਨ ਮੈਂ ਵੀ ਬਹੁਤ ਜ਼ਿਆਦਾ ITRਾਂ ਭਰਦਾ ਹਰ ਮਹੀਨੇ, ਜਿਨ੍ਹਾਂ ਦੇ ਜੁਲਾਈ ਤੋਂ ਪਹਿਲਾਂ ਭਰੀਆਂ ਸੀ ਜਾਂ ਜੁਲਾਈ ਦੇ ਵਿੱਚ ਤੋਂ ਬਾਅਦ ਦੇ ਵਿੱਚ ਆ ਕੇ ਭਰੀਆਂ ਅਗਸਤ ਮਹੀਨੇ ਦੇ ਲਾਸਟ ਤੱਕ, ਉਹਨਾਂ ਦਾ ਪੇਮੈਂਟ ਆ ਗਿਆ, ਪਰ ਜਿਨ੍ਹਾਂ ਨੇ ਜੁਲਾਈ ਮਹੀਨੇ ਤੇ 1 ਅਗਸਤ ਦੇ ਵਿੱਚ ਭਰੀਆਂ ਸੀ ITRਾਂ, ਉਹਨਾਂ ਦਾ ਹਜੇ ਤੱਕ ਪੇਮੈਂਟ ਨਹੀਂ ਆਇਆ। ਪੇਮੈਂਟ ਉਹਨਾਂ ਬੰਦਿਆਂ ਦਾ ਨਹੀਂ ਆਇਆ ਜਿਨ੍ਹਾਂ ਦਾ ਥੋੜ੍ਹਾ ਜਿਹਾ ਜ਼ਿਆਦਾ ਟ੍ਰਾਂਜੈਕਸ਼ਨ ਹੈਗਾ, ਜਾਂ ਆਪਾਂ ਓਲਡ ਰਿਫੰਡ ਦੇ ਵਿੱਚ ਆਪਾਂ ਲੈਣ ਵਾਸਤੇ, ਆਪਣਾ ਇਨਕਮ ਟੈਕਸ ਰਿਟਰਨ ਦੇ ਜਿਹੜੇ ਪੈਸੇ ਵਾਪਸ ਲੈਣ ਵਾਸਤੇ ਓਲਡ ITR ਦੇ ਵਿੱਚ ਆਪਾਂ ਪ੍ਰੋਸੈਸ ਪਾਇਆ, ਅਤੇ ਉਹਦੇ ਕਾਰਨ ਵੀ ITRਾਂ ਕਾਫੀ ਰੁਕੀਆਂ ਹੋਈਆਂ ਨੇ। ਜਿਨ੍ਹਾਂ ਦੀਆਂ ਵੀ ITRਾਂ ਮੈਂ ਭਰੀਆਂ ਨੇ ਅਤੇ ਉਹਨਾਂ ਨੂੰ ਮੈਂ ਬਾਈ ਰਿਕਵੈਸਟ ਕਰਦਾ ਵੀ ਡੇਲੀ ਫੋਨ ਕਰਕੇ ਲੈ ਵੀ ਇਹ ਨਾ ਕਰੋ, ਸਰ ਮੇਰਾ ਪੈਸਾ ਨਹੀਂ ਆਇਆ, ਪੈਸਾ ਨਹੀਂ ਆਇਆ। ਦੇਖੋ ਜੀ, ਪੈਸਾ ਤੁਹਾਡਾ ਆਊਗਾ, ਠੀਕ ਹੈ। ਮੈਂ ਇਹ ਨਹੀਂ ਕਹਿੰਦਾ ਪੈਸਾ ਨਹੀਂ ਆਉਂਦਾ, ਪੈਸਾ ਆਊਗਾ। ਤੁਸੀਂ ਦੂਸਰੇ ਨਾਲ ਕੰਪਰੋਮਾਈਜ਼ ਨਾ ਕਰੋ ਜੀ, ਉਹਦਾ ਆ ਗਿਆ, ਮੇਰਾ ਨਹੀਂ ਆਇਆ। ਅਤੇ ਇਹ ਕੁਛ ਟਾਈਮ ਪੀਰੀਅਡ ਇਹੋ ਜਿਹਾ ਹੁੰਦਾ, ਜਿਹੜੇ ਟਾਈਮ ਦੇ ਵਿੱਚ ਆਪਾਂ ITR ਭਰਦੇ ਹਾਂ ਤਾਂ ਕੁਛ ਟਾਈਮ ਇਹੋ ਜਿਹਾ ਹੁੰਦਾ, ਉਸ ਦੇ ਵਿੱਚ ITRਾਂ ਜਿਹੜੀਆਂ ਪ੍ਰੋਸੈਸ ਹੋਣੀਆਂ ਬੰਦ ਹੋ ਜਾਂਦੀਆਂ ਨੇ। ਗੌਰਮੈਂਟ ਨੇ ਪਿੱਛੋਂ ਹੀ ਜੁਲਾਈ ਮਹੀਨੇ ਦੀਆਂ ਪੂਰੀਆਂ ITRਾਂ ਪ੍ਰੋਸੈਸ ਕਰਨੀਆਂ ਬੰਦ ਕਰਤੀਆਂ, ਕਿਉਂਕਿ ਉਹ ਪ੍ਰੋਪਰ ਵੈਰੀਫਾਈ ਕਰ ਰਹੇ ਆ ਵੀ ਇਸ ਬੰਦੇ ਨੇ ਜੇਕਰ 50,000 ਦਾ, 20,000 ਦਾ, ਲੱਖ ਰੁਪਏ ਦਾ ਕਲੇਮ ਕੀਤਾ, ਕੀ ਇਹ ਬਿਲਕੁਲ ਜਾਇਜ਼ ਹੈ? ਅਤੇ ਉਹਦਾ ਕੁਛ ਵੈਰੀਫਾਈ ਚੱਲ ਰਿਹਾ ਅਤੇ ਇਸ ਲਈ ਉਹਨਾਂ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਇਨਕਮ ਟੈਕਸ ਜਿਹੜੀ ਇਹਨਾਂ ਦੀ ਭਰੀ ਹੋਈ ਆ, ਉਹ ਪੱਕਾ ਤੁਹਾਡਾ ਰਿਫੰਡ ਇਸ਼ੂ ਹੋਊਗਾ, ਪਰ ਉਹਦੇ ਲਈ ਕੁਛ ਸਮੇਂ ਲੱਗ ਸਕਦਾ। ਦੂਸਰਾ ਜੀ, ਕੁਛ ਵੈਕੈਂਸੀਆਂ ਮੇਰੇ ਕੋਲੇ ਸਿਵਲ ਬੱਚਿਆਂ ਦੀਆਂ ਕਾਫੀ ਵੈਕੈਂਸੀਆਂ ਆਉਂਦੀਆਂ ਰਹਿੰਦੀਆਂ ਨੇ ਅਤੇ ਤਕਰੀਬਨ ਮੈਂ ਦੱਸਦਾ ਰਹਿੰਦਾ ਹਾਂ। ਜਿਹੜੇ ਬੱਚੇ ਨੇ 10 ਤੋਂ 12 ਹਜ਼ਾਰ ਦੀ ਸੈਲਰੀ ਵਾਸਤੇ ਲੱਗਣਾ ਹੈ, ਇਹਦੇ ਵਿੱਚ ਜ਼ਿਆਦਾਤਰ ਡਿਊਟੀ 12 ਘੰਟੇ ਦੀ ਹੁੰਦੀ ਹੈ। ਸਿਵਲ ਬੱਚਿਆਂ ਵਾਸਤੇ 12 ਘੰਟੇ ਦੀ ਡਿਊਟੀ ਹੁੰਦੀ ਹੈ। ਜਿਹੜੇ ਬੱਚੇ ਨੇ ਲੈ ਵੀ ਕਿਸੇ ਸਿਵਲ ਬੱਚੇ ਨੇ 10-12 ਹਜ਼ਾਰ ਦੇ ਰੁਪਏ 'ਚ ਸਿਕਿਉਰਟੀ ਗਾਰਡ ਦੀ ਡਿਊਟੀ ਕਰਨੀ ਹੈ, ਉਹ ਮੇਰੇ ਨਾਲ ਕਦੇ ਵੀ ਕੰਟੈਕਟ ਕਰ ਸਕਦਾ। 24 ਘੰਟੇ ਲਈ ਵੀ ਮੇਰਾ ਫੋਨ ਔਨ ਰਹਿੰਦਾ। ਉਹ ਮੇਰੇ ਨਾਲ ਗੱਲ ਕਰਕੇ ਅਤੇ ਮੇਰੇ ਕੋਲੇ ਦਫ਼ਤਰ ਦੇ ਵਿੱਚ ਆ ਕੇ ਸੰਪਰਕ ਕਰੇ। ਲੈ ਵੀ ਫੋਨ ਕਰਨ ਦਾ ਸਮੇਂ ਤਕਰੀਬਨ ਸੁਬਾਹ 9 ਵਜੇ ਤੋਂ ਲੈ ਕੇ ਸ਼ਾਮੀ 5 ਵਜੇ ਤੱਕ ਕਰੋ ਜੀ। ਉਹ ਤੋਂ ਬਾਅਦ ਸਿਵਲ ਬੰਦੇ ਮੈਨੂੰ ਫੋਨ ਨਾ ਕਰੋ, ਠੀਕ ਹੈ। ਜੇ ਤੁਸੀਂ ਡਿਊਟੀ ਜੁਆਇਨ ਕਰਨੀ ਹੈ, ਤੁਸੀਂ ਦਫ਼ਤਰ ਦੇ ਵਿੱਚ ਆਓ, ਨਾਲ ਦੀ ਨਾਲ ਤੁਹਾਨੂੰ ਡਿਊਟੀ ਜੁਆਇਨ ਕਰਵਾ ਦਾਂਗੇ। ਔਰ ਕੁਛ ਆਰਮੀ ਦੀਆਂ ਵੈਕੈਂਸੀਆਂ ਕਾਫੀ ਆਈਆਂ ਹੋਈਆਂ ਨੇ। ਆਰਮੀ ਦੀਆਂ ਸਭ ਤੋਂ ਜ਼ਿਆਦਾ ਵੈਕੈਂਸੀਆਂ ਨੇ ਪੈਸਕੋ ਦੇ ਵਿੱਚ। ਪੈਸਕੋ ਵਿੱਚ ਤੁਹਾਨੂੰ ਪਤਾ 13,800 ਰੁਪਏ ਤਾਂ ਤੁਹਾਡੀ ਜਿਹੜੀ ਅਕਾਊਂਟ ਦੇ ਵਿੱਚ ਸੈਲਰੀ ਆਉਂਦੀ ਹੈ ਔਰ 1800 ਰੁਪਏ PF। ਅਤੇ ਉਹਦੇ ਵਿੱਚ ਕੁਛ JCO ਦੀਆਂ ਵੈਕੈਂਸੀਆਂ ਨੇ, ਜਿਨ੍ਹਾਂ ਨੂੰ 16,000, 15 ਤੋਂ 16,000 'ਤੇ ਸਟਾਰਟ ਹੋ ਕੇ ਤਕਰੀਬਨ 20-22 ਹਜ਼ਾਰ ਦੀਆਂ ਵੈਕੈਂਸੀਆਂ ਨੇ। ਜਿੱਦਾਂ ਗਣਪਤੀ ਇਨਕਲੇਵ ਵਿੱਚ ਇੱਕ SO JCO ਰੱਖਣਾ ਹੈਗਾ, ਉਹਦੇ ਵਿੱਚ ਲੈ ਵੀ 22,000 ਰੁਪਏ ਨਾ 20,000 ਰੁਪਏ ਸੈਲਰੀ ਡੇਲੀ ਦੀ ਔਰ ਦੋ ਛੁੱਟੀਆਂ ਆਉਂਦੀਆਂ ਹੈਗੀਆਂ। ਇਹ ਤਾਂ ਸਿਰਫ ਡੇ ਡੇ ਦੀ ਡਿਊਟੀ ਆ, ਓਨਲੀ ਫੋਰ JCO ਵਾਸਤੇ। ਔਰ ਮੈਰੀਟੋਰੀਅਮ ਸਕੂਲ ਦੇ ਵਿੱਚ ਵੀ ਤਿੰਨ JCO ਸਾਹਿਬ ਅਤੇ ਦੋ ਸਿਕਿਉਰਟੀ ਗਾਰਡ ਦੀਆਂ ਵੈਕੈਂਸੀਆਂ ਆਈਆਂ ਹੋਈਆਂ ਨੇ ਅਤੇ ਉਹਦੇ ਵਿੱਚ ਤਨਖਾਹ ਮੈਂ ਗਰੁੱਪ ਦੇ ਵਿੱਚ ਪਾਈ ਹੋਈ ਹੈ, 14,800 ਰੁਪਏ ਤਾਂ ਉਹਦੇ ਅਕਾਊਂਟ 'ਚ ਆਊਗੀ ਅਤੇ 2000 ਰੁਪਇਆ PF। Duty day and night ਹੋਊਗੀ, ਇਹਦੇ ਵਾਸਤੇ ਵੀ ਓਨਲੀ ਫੋਰ JCO required ਹੈ। ਔਰ ਚੌਥਾ ਮੈਂ ਲੈ ਕੇ ਮੁੱਦਾ ਆਇਆ ਸੀ, ਜਿਹੜਾ ਆਪਣੇ ਪੇਰੈਂਟਸ ਦਾ ਜਾਂ ਵਾਈਫ ਦਾ। ਪੇਰੈਂਟਸ ਦਾ ਤਾਂ ਕੋਈ ਗੱਲ ਨਹੀਂ, ਚੱਲ ਜਾਊਗਾ, ਉਹਨੂੰ ਮੈਡੀਸਿਨ ਸੁਵਿਧਾ ਨਹੀਂ ਮਿਲੂਗੀ, ਪਰ ਵਾਈਫ ਦਾ ਜਿਹੜਾ ਨਾਂ ਅਤੇ ਡੇਟ ਆਫ ਬਰਥ ਹੈ, ਉਹ ਸਭ ਤੋਂ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਪ੍ਰੋਬਲਮ ਇਹ ਆਈ ਹੋਈ ਹੈ, ਜਦੋਂ ਵੀ ਕੋਈ ਐਕਸ ਸਰਵਿਸਮੈਨ ਐਕਸਪਾਇਰ ਕਰ ਜਾਂਦਾ ਵਾ, ਬਾਅਦ ਦੇ ਵਿੱਚ ਉਹਦੀ ਵਿਡੋ ਬਚਦੀ ਹੈ, ਜਦੋਂ ਉਹ ਪੈਨਸ਼ਨ ਲਵਾਉਣ ਵਾਸਤੇ ਅੱਗੇ ਵੱਧਦੀ ਹੈ ਤਾਂ ਸਾਰੇ ਜਣੇ ਉਹਨੂੰ ਬਸ ਇਹੀ ਕਹਿ ਦਿੰਦੇ ਨੇ, ਖਾਸ ਕਰਕੇ ਸਰਕਾਰੀ ਜਿਹੜੇ ਆਪਣੇ ਆਫਿਸ ਵਾਲੇ ਬੈਠੇ ਹੋਏ ਨੇ, ਉਹ ਸਿੱਧਾ ਕਹਿੰਦੇ ਤੁਹਾਡੀ ਡੇਟ ਆਫ ਬਰਥ ਜਾਂ ਨਾਂ ਦੇ ਵਿੱਚ ਮਿਸਮੈਚ ਹੈ, ਠੀਕ ਹੈ। ਅਤੇ ਇਹ ਚੀਜ਼ਾਂ ਜੇਕਰ ਬੰਦਾ ਜਦੋਂ ਤੱਕ ਲਾਈਵ ਹੈ, ਜੇ ਲਾਈਵ ਹੁੰਦਿਆਂ ਹੁੰਦਿਆਂ ਕਰਾ ਲਏ ਤਾਂ ਬਹੁਤ ਵਧੀਆ ਗੱਲ ਹੈਗੀ ਹੈ। ਜੇ ਬੰਦਾ ਡੈਥ ਕਰ ਜਾਂਦਾ ਤਾਂ ਉਹ ਤੋਂ ਬਾਅਦ ਇਹ ਚੀਜ਼ਾਂ ਦਾ ਕਰੈਕਸ਼ਨ ਕਰਨਾ ਬਹੁਤ ਹੀ ਮੁਸ਼ਕਲ ਹੋ ਜਾਂਦਾ। ਕਰੈਕਸ਼ਨ ਹੋ ਜਾਂਦਾ ਪਰ ਪੈਨਸ਼ਨ ਨਹੀਂ ਲੱਗੇਗੀ, ਕਾਫੀ ਟਾਈਮ ਤੱਕ ਉਹਦੀ ਪੈਨਸ਼ਨ ਕੀ ਬੰਦ ਰਹੂਗੀ ਜਦੋਂ ਤੱਕ ਰਿਕਾਰਡ ਦੇ ਵਿੱਚ ਪਾਰਟ ਆਰਡਰ ਅਪਰੂਵਲ ਨਹੀਂ ਹੁੰਦਾ। ਔਰ ਸੇਮ ਪ੍ਰੋਸੈਸ ECH ਕਾਰਡਾਂ ਦਾ ਹੈਗਾ। ECH card ਦੇ ਵਿੱਚ ਵੀ ਸਭ ਤੋਂ ਵੱਡੀ ਪ੍ਰੋਬਲਮ ਇਹੀ ਆਈ ਹੋਈ ਹੈ, ਜਿਹਦਾ ਵੀ ਮੈਟਰ ਚੱਕ ਕੇ ਦੇਖਦੇ ਆ, ਨਾਂ ਅਤੇ ਡੇਟ ਆਫ ਬਰਥ ਕਰੈਕਸ਼ਨ। ਪਿਛਲੇ ਸਾਲ ਦੀਆਂ ਗੱਲਾਂ ਛੱਡੋ, ਹੁਣ ਵੀ ਮੇਰੇ ਕੋਲੇ ਦੋ ਤਿੰਨ ਕੇਸ ਆਏ ਬੈਠੇ ਨੇ। ਸਾਰੇ ਕਹਿੰਦੇ, ਸਰ, ਪਿਛਲੇ ਸਾਲ ਤਾਂ ਅਸੀਂ ਇੱਦਾਂ ਹੀ ਦੇ, ਤੁਸੀਂ ਫਾਰਮ ਕੱਢ ਕੇ ਦੇ ਤੇ ਸੀ, ਅਪਲੋਡ ਕਰਕੇ ਅਸੀਂ ਉੱਥੇ ਜਮ੍ਹਾਂ ਕਰਾਏ ਸੀ। ਦੇਖੋ ਜੀ, ਹਰ ਸਾਲ ਕੋਈ ਨਾ ਕੋਈ ਪ੍ਰੋਸੈਸ ਚੇਂਜ ਹੁੰਦਾ ਰਹਿੰਦਾ। ਤੁਸੀਂ ਪਿਛਲੇ ਸਾਲ ਦੀਆਂ ਗੱਲਾਂ ਕਰਕੇ ਆਪਣੇ ਆਪ ਨੂੰ ਡਿਸਟਰਬ ਨਾ ਕਰੋ, ਪਿਛਲੇ ਸਾਲ ਇੱਦਾਂ ਹੁੰਦਾ ਸੀ, ਹੁਣ ਇਹ ਕਿਉਂ ਹੋ ਰਿਹਾ। ਅਤੇ ਪਿਛਲੇ ਸਾਲ ਦਾ ਪ੍ਰੋਸੈਸ ਕੋਈ ਹੋਰ ਸੀ, ਪਰ ਇਸ ਸਾਲ ਦਾ ਪ੍ਰੋਸੈਸ ਇਹ ਹੈ। ਆਲਰੇਡੀ ਉਹਨਾਂ ਕੋਲ ਲੈਟਰ ਪਹੁੰਚ ਚੁੱਕੇ ਨੇ, ਉਹਨਾਂ ਦੀ ਵੀ ਗਲਤੀ ਨਹੀਂ ਹੈ। ECH ਦੇ ਵਿੱਚ ਜਿਹੜਾ ਪੋਲੀਕਲੀਨਿਕ ਤੁਹਾਡੇ ਕਾਰਡਾਂ ਨੂੰ ਅਪਰੂਵਲ ਕਰਦਾ ਹੈ, ਉਹਨਾਂ ਕੋਲੇ ਵੀ ਲੈਟਰ ਆ ਚੁੱਕਿਆ ਲੈ ਵੀ ਸਭ ਤੋਂ ਪਹਿਲਾਂ ਆਧਾਰ card, PAN card plus ECH card, ਉਹਨਾਂ ਤਿੰਨਾਂ ਨੂੰ ਚੀਜ਼ਾਂ ਨੂੰ ਚੈੱਕ ਕੀਤਾ ਜਾਵੇ, ਇਹਨਾਂ ਦਾ ਡੇਟ ਅਤੇ ਨੇਮ ਬਿਲਕੁਲ ਸੇਮ ਨੇ। ਉਹ ਤੋਂ ਬਾਅਦ 26 AS form ਨਿਕਲਦੇ ਨੇ, 26 AS ਵਿੱਚ ਫਾਰਮ ਵਿੱਚ ਵੀ ਨਾਂ ਅਤੇ ਡੇਟ ਆਫ ਬਰਥ ਬਿਲਕੁਲ ਕਰੈਕਟ ਹੈ। ਜੇ ਇਹ ਕਰੈਕਟ ਹੈ ਤਾਂ ਤਾਂ ਹੀ ਉਹ ਅਪਰੂਵਲ ਪਾਉਣਗੇ, ਨਹੀਂ ਤਾਂ ਮਿਸਮੈਚ ਕਰਕੇ ਤੁਹਾਨੂੰ ਵਾਪਸ ਕਰ ਦੇਣਗੇ। ਕਹਿਣਗੇ ਲੈ ਵੀ ਤੁਸੀਂ ਆਪਣਾ ਨਾਂ ਜਾਂ ਡੇਟ ਆਫ ਬਰਥ ਜਿਹੜੀ ਕਰੈਕਸ਼ਨ ਕਰਾ ਕੇ ਲਿਆਓ, ਜਿਹੜੀ ECH card ਦੇ ਵਿੱਚ ਹੈ ਉਹੀ ਸੇਮ ਡੇਟ ਆਫ ਬਰਥ ਕਰਵਾ ਕੇ ਲਿਆਓ। ਅਤੇ ਇਹ ਕਾਫੀ ਪ੍ਰੋਬਲਮਾਂ ਜਿਹੜੀਆਂ ਆਪਣੇ ਐਕਸ ਸਰਵਿਸਮੈਨ ਨੂੰ ਆ ਰਹੀਆਂ ਨੇ। ਹਮੇਸ਼ਾ ਮੈਂ ਕਹਿੰਦਾ ਹੋਇਆ ਆ ਰਿਹਾ, ਆਰਮੀ ਦੇ ਹੈੱਡਕੁਆਟਰ ਵੱਲੋਂ ਜੋ ਲੈਟਰ ਜਾਰੀ ਹੋਇਆ ਸੀ, ਕਾਫੀ 5-6 ਮਹੀਨੇ ਦੀ ਗੱਲ ਹੋ ਗਈ ਹੈ, ਉਦੋਂ ਕੁਛ ਐਕਸ ਸਰਵਿਸਮੈਨ ਸੁਸਾਇਟੀਆਂ ਨੇ ਮਿਲ ਕੇ ਲੈਟਰ ਪਾਇਆ ਸੀ ਲੈ ਵੀ ਸਾਨੂੰ ਇਹ ਪ੍ਰੋਬਲਮ ਆਈ ਹੋਈ ਹੈ, ਅਤੇ ਉਹਨਾਂ ਨੇ ਲੈ ਵੀ ਲੈਟਰ ਦਿੱਤਾ ਸੀ, ਜੇਕਰ ਤੁਸੀਂ ਲੈ ਵੀ ਇਹ ਚੀਜ਼ ਕਰਾਉਣਾ ਚਾਹੋ ਤਾਂ ਜਲਦੀ ਤੋਂ ਜਲਦੀ ਆਪਣਾ ਕਰਵਾ ਸਕਦੇ ਹੋ। ਹੁਣ ਤਕਰੀਬਨ ਹਜ਼ਾਰਾਂ ਪਾਰਟ ਆਰਡਰ ਮੈਂ ਇਸ ਚੀਜ਼ 'ਤੇ ਕਰ ਚੁੱਕਿਆ। ਤਕਰੀਬਨ ਕੋਈ ਇਹੋ ਜਿਹਾ ਬੰਦਾ ਮੈਨੂੰ ਨਹੀਂ ਕਹਿ ਸਕਦਾ ਲੈ ਵੀ ਸਰ, ਤੁਸੀਂ ਪਾਰਟ ਆਰਡਰ ਕੀਤਾ ਪਰ ਮੇਰਾ ਅਪਰੂਵਲ ਹੋ ਕੇ ਨਹੀਂ ਆਇਆ। ਤਕਰੀਬਨ ਹਰ ਬੰਦੇ ਦਾ ਜਿਹੜਾ ਨਾਂ ਅਤੇ ਡੇਟ ਆਫ ਬਰਥ ਜਿਹੜਾ ਹੈ ਮਿਸਮੈਚ ਸੀ, ਉਹਦੀ ਪ੍ਰੋਬਲਮ ਸੋਲਵ ਹੋ ਕੇ ਉਹਦੇ ਨਵੇਂ ECH card ਵੀ ਬਣ ਚੁੱਕੇ ਨੇ। ਅਤੇ ਜਿਹੜੇ ਵੀ ਮੇਰੇ ਵੀਰ ਨੂੰ, ਐਕਸ ਸਰਵਿਸਮੈਨ ਨੂੰ ਕੋਈ ਵੀ ਇਹੋ ਜਿਹੀ ਕੋਈ ਪ੍ਰੋਬਲਮ ਹੈ ਜਾਂ ਕਿਸੇ ਵੀ ਸਾਈਡ ਤੋਂ ਪ੍ਰੋਬਲਮ ਹੈ, ਤਾਂ ਉਹ ਸਾਡੀ ਸੁਸਾਇਟੀ ਵਿੱਚ ਆ ਕੇ ਸਾਡੇ ਨਾਲ ਸੰਪਰਕ ਕਰ ਸਕਦਾ ਜਾਂ ਮੇਰੇ ਮੋਬਾਈਲ ਨੰਬਰ 'ਤੇ ਜੋ ਵੀ ਕੋਈ ਜਾਣਕਾਰੀ ਲੈਣਾ ਚਾਹਵੇ ਤਾਂ ਲੈ ਸਕਦਾ। ਮੇਰਾ ਮੋਬਾਈਲ ਨੰਬਰ ਹੈ 9478670588। ਇਸ ਕੰਟੈਕਟ ਨੰਬਰ 'ਤੇ ਤੁਸੀਂ ਮੇਰੇ ਨਾਲ ਕਨੈਕਟ ਕਰਕੇ ਆਪਣੇ ਬਾਰੇ ਜਾਣਕਾਰੀ ਲੈ ਸਕਦੇ ਹੋ। ਜੇ ਕੋਈ ਵੀ ਪ੍ਰੋਬਲਮ ਹੋਵੇ ਤਾਂ ਤੁਸੀਂ ਦਫ਼ਤਰ ਵਿੱਚ ਆ ਕੇ ਆਪਣੀ ਸੋਲਵ ਕਰਵਾ ਸਕਦੇ ਹੋ।
ਤੇ ਇਹ ਛੋਟੀ ਜਿਹੀ ਜਾਣਕਾਰੀ ਲੈ ਕੇ ਮੈਂ ਤੁਹਾਡੇ ਸਾਹਮਣੇ ਹਾਜ਼ਰ ਹੋਇਆ ਸੀ। ਤੇ ਸਾਰੇ ਹੀ ਮੇਰੇ EX-SERVICEMEN ਵੀਰਾਂ ਨੂੰ ਰਿਕਵੈਸਟ ਹੈ, ਜੇ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੇ ਤਾਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ। ਜੇਕਰ ਤੁਹਾਨੂੰ ਇਸ ਚੀਜ਼ ਦੀ ਪ੍ਰੋਬਲਮ ਨਹੀਂ, ਹੋ ਸਕਦਾ ਕਿਸੇ ਹੋਰ ਕਿਸੇ ਵੀਰ ਨੂੰ ਇਸ ਚੀਜ਼ ਦੀ ਪ੍ਰੋਬਲਮ ਆਈ ਹੋਵੇ ਤੇ ਉਹ ਆਪਣਾ ਵੀ ਸਹੀ ਸਮੇਂ 'ਤੇ ਆਪਣੀ ਸਹੀ ਕਾਰਵਾਈ ਕਰਾ ਸਕੇ। ਤੇ ਲਾਸਟ ਦੇ ਵਿੱਚ ਮੇਰੇ ਤਰਫੋਂ ਤੇ ਮੇਰੀ ਸਾਬਕਾ ਸੈਨਿਕ ਵੈਲਫੇਅਰ ਸੁਸਾਇਟੀ ਤਰਫੋਂ ਸਾਰੇ ਹੀ EX-SERVICEMEN, ਉਹਨਾਂ ਦੇ ਪਰਿਵਾਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ।